9 ਕੁਆਂਟਲ ਝਾੜ ਵੀ ਤੋਂ ਲੈਤਾ ਹੋਇਆ ਜੀ ਅਸੀਂ।
ਕਣਕ ਵਾਲੇ ਚ?
ਕਣਕ ਵਾਲੇ ਚੋਂ।
ਠੀਕ ਆ।
ਥੋੜਾ ਜਿਹਾ ਪਿਛਲੀ ਵਾਰੀ ਗਰਮੀ ਹੋ ਗਈ ਸੀ, 1-2 ਕੁਆਂਟਲ ਘਟ ਗਿਆ ਸੀ।
ਹੂੰ, ਘੱਟ ਹੈ। ਕੀ ਰੇਟ ਲੱਗੀ ਤੀ ਪਿਛਲੇ ਸਾਲ?
ਆਪਣੀ 75 ਤੋਂ ਕਦੇ ਘਟੀ ਨਹੀਂ, ਇੱਕ ਵਾਰੀ 72 ਲੱਗੀ ਸੀ।
ਠੀਕ ਆ, 7500 ਨੂੰ ਲੱਗਦੀ ਆ।
ਹਾਂਜੀ, 7500 ਨਹੀਂ ਲੱਗਦੀ।
ਫਿਰ ਸੁਨਾਮ ਮੰਡੀ ਦੇ ਵਿੱਚ ਖੁੱਡ ਬੰਦ ਕਰਕੇ ਜਾਂ ਕਿਵੇਂ?
ਸੁਨਾਮ ਲੈ ਕੇ ਜਾਂਦੀ ਹੁੰਦੀ ਜੀ ਹਾਂਜੀ। ਨਹੀਂ, ਸਾਰੇ ਖੁੱਡਾਂ 'ਚ ਛੱਡਣਾ ਜੀ।
ਠੀਕ ਆ, 12 ਕਿਲੋ ਪਾਉਣਾ ਕਿੱਲੇ, 12 ਕਿਲੋ ਤੇ ਸੈਟਿੰਗ ਆ ਜਾਂਦੀ ਆ ਮਸ਼ੀਨ ਦੀ ਵਧੀਆ।
12 ਕਿੱਲੋ ਕਿੱਲੇ ਦਾ ਜੀ। ਹਾਂਜੀ, ਜਮਾ ਡਾਊਨ ਕਰ ਦਿਓ ਉਰਲੀ ਸਾਈਡ।
ਹੂੰ
ਨਹੀਂ ਹੈ ਬੀਜ ਕੇ ਅਗਲਾ ਕਹਿੰਦਾ ਜੇ ਹੋਊਗੀ ਹੋਊਗੀ, ਨਹੀਂ ਨਾ ਸਹੀ, ਉਹ ਕੰਮ ਨਹੀਂ।
ਹਾਂ
ਇਹ ਧਿਆਨ ਦਿਓ, ਬੀਜਿਆ ਖਰਚਾ ਕਰਿਆ ਫੇਰ ਖਰਚਾ ਕੱਢੂਗੀ ਸਾਰੇ। 18 ਕੁ ਦਿਨਾਂ ਬਾਅਦ ਇਹ ਪਾਣੀ ਭਾਲਦੀ ਹੈ ਜੀ।
ਠੀਕ ਹੈ।
ਉਹਦੇ 20 ਕਿਲੋ ਯੂਰੀਆ, 20 ਕਿਲੋ ਪਟਾਸ ਇੱਕ ਏਕੜ ਦਾ।
ਹੂੰ ਕਿਸਾਨ ਵੀਰੋ, ਕਣਕ ਵਾਲੇ ਵਾਹਣ ਦੇ ਵਿੱਚ ਮੂੰਗੀ ਦੀ ਫਸਲ ਜਿਹੜੀ ਪਿਛਲੇ ਕੁਝ ਕੁ ਸਾਲਾਂ ਤੋਂ ਟ੍ਰੈਂਡ ਤਾਂ ਚੱਲਿਆ, ਪਰ ਕਾਮਯਾਬ ਨਹੀਂ ਇੰਨੀ ਹੋ ਰਹੀ, ਕਿਉਂਕਿ ਕਿਸੇ ਨੂੰ ਹਲੇ ਇੰਨਾ ਤਜਰਬਾ ਨਹੀਂ ਹੈਗਾ, ਉਸ ਢੰਗ ਨਾਲ ਆਪਾਂ ਕਰ ਨਹੀਂ ਰਹੇ ਜਿਹੜੇ ਤਰੀਕੇ ਨਾਲ ਕਰਨੀ ਚਾਹੀਦੀ ਆ। ਤੇ ਅੱਜ ਸਾਰਾ ਤਰੀਕਾ ਪੁੱਛਣ ਦੇ ਲਈ ਵੀ ਕਿਵੇਂ ਬੀਜਣੀ ਆ, ਕਿਹੜੀਆਂ ਕਿਹੜੀਆਂ ਸਪਰੇਹਾਂ ਹੁੰਦੀਆਂ ਨੇ, ਇੱਕ ਕਾਮਯਾਬ ਕਿਸਾਨ ਜਿਹਨੂੰ ਐਤਕੀ ਪੰਜਵਾਂ ਸਾਲ ਹੋ ਗਿਆ ਮੂੰਗੀ ਲਾਉਂਦੇ ਨੂੰ ਤੇ ਵਧੀਆ ਝਾੜ ਲੈ ਰਿਹਾ, 4 ਰੁਪਈਏ ਮੂੰਗੀ ਦੀ ਫਸਲ ਚੋਂ ਬਚਾ ਰਿਹਾ, ਕਣਕ ਝੋਨੇ ਦਾ ਖਰਚਾ ਕੱਢ ਰਿਹਾ ਤੀਜੀ ਫਸਲ ਚੋਂ, ਉਹਨਾਂ ਕੋਲੇ ਪਹੁੰਚੇ ਆ ਇਹਦੀ ਜਾਣਕਾਰੀ ਲੈਣ ਲਈ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ, ਆਪਣਾ ਕਿਹੜਾ ਪਿੰਡ ਆ ਬਾਈ?
ਸਤਿ ਸ੍ਰੀ ਅਕਾਲ ਜੀ। ਦਿਆਲਗੜ੍ਹ ਜੀ, ਸੰਗਰੂਰ ਜ਼ਿਲ੍ਹਾ ਜੀ, ਤਹਿਸੀਲ ਲੌਂਗੋਵਾਲ ਜੀ।
ਦਿਆਲਗੜ੍ਹ, ਕਿਹੜੇ ਜ਼ਿਲ੍ਹੇ 'ਚ ਪੈ ਜਾਂਦਾ? ਠੀਕ ਆ। ਤੇ ਆਪਾਂ ਮੂੰਗੀ ਦੀ ਫਸਲ ਕਦੋਂ ਤੋਂ ਲਾਉਣ ਲੱਗੇ ਜੀ?
2021 ਤੋਂ ਸ਼ੁਰੂ ਕਰੀ ਦੀ ਜੀ।
ਠੀਕ ਆ, 2021 ਤੋਂ, 21, 22, 23, 24, ਹੁਣ 25 ਚ ਲਾ ਰਹੇ ਆ।
ਹਾਂਜੀ ਹਾਂਜੀ।
ਤੇ ਕਿਵੇਂ, ਮਤਲਬ ਸਭ ਤੋਂ ਪਹਿਲਾਂ ਤਾਂ ਵੀ ਇਹ ਵਾਹਣ ਕਿਹੋ ਜਿਹਾ ਭਾਲਦੀ ਆ?
ਬਾਣ ਜਿਵੇਂ ਆਪਣੇ ਝੋਨੇ ਵਾਲੇ ਹੁੰਦਾ ਜੀ, ਕਣਕ ਵਾਢੀ ਹੋ ਗਈ ਜਦੋਂ ਜੀ, ਉਦੋਂ ਬਾਅਦ ਤੂੜੀ ਹੋ ਗਈ, ਨਾਲ ਦੀ ਨਾਲ ਉਹਦੀ ਰੌਣੀ ਕਰੋ ਅਤੇ ਜ਼ੀਰੋ ਡਰਿੱਲ ਨਾਲ ਬੀਜਣੀ ਹੈ ਜੀ ਇਹ।
ਹੂੰ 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 ਠੀਕ ਹੈ। ਨਹੀਂ, ਤੂੜੀ ਹੋ ਗਈ ਰੌਣੀ ਕਰਕੇ ਤੋਂ ਬਾਅਦ ਜਦੋਂ ਅੱਠ ਗਿਆ।
ਹਾਂਜੀ, ਉਹ ਜ਼ੀਰੋ ਡਰਿੱਲ ਨਾਲ ਬੀਜਣੀ ਆ।
ਠੀਕ ਹੈ।
12 ਕਿੱਲੋ ਬੀ ਪੈਂਦਾ ਇਹਦਾ ਜੀ, ਇੱਕ ਬੋਰੀ ਸੁਪਰ ਰੇਹ ਦੀ ਪੈਂਦੀ ਹੈ ਜੀ ਨਾਲ।
ਹੂੰ ਨਾਲ।
ਹਾਂਜੀ, ਬਾਂਸੀ ਗੋਲਡ ਬੀ ਹੈ ਜੀ ਇਹ।
ਹੂੰ ਠੀਕ ਹੈ। ਇਹ ਵੀ ਕਿਵੇਂ ਲੱਗਿਆ ਤੁਹਾਨੂੰ Bansi Gold?
ਬੀ ਬਹੁਤ ਵਧੀਆ ਜੀ ਇਹ, ਹਰ ਸਾਲ ਅਸੀਂ ਇਹੀ ਵਰਤਦੇ ਆ ਰਹੇ ਹਾਂ।
ਹੂੰ 21 ਤੋਂ ਵਰਤ ਰਿਹਾ।
2021 ਤੋਂ ਹੀ 9 ਕੁਆਂਟਲ ਝਾੜ ਵੀ ਤੋਂ ਲੈਤਾ ਹੋਇਆ ਜੀ ਅਸੀਂ ਕਣਕ ਵਾਲੇ ਚੋਂ।
ਹੂੰ ਕਣਕ ਵਾਲੇ ਚ। ਠੀਕ ਆ।
ਥੋੜ੍ਹਾ ਜਿਹਾ ਪਿਛਲੀ ਵਾਰੀ ਗਰਮੀ ਹੋ ਗਈ ਸੀ, 1-2 ਕੁਆਂਟਲ ਘੱਟ ਗਿਆ ਸੀ ਜੀ।
ਹੂੰ, ਘੱਟ ਹੈ। ਹੂੰ
ਹੁਣ ਐਸੀ ਵਾਰ ਫੇਰ ਲਾਉਣਾ, ਸਾਰਾ ਵੀ ਆਪ ਲੈ ਕੇ ਆਏ ਜੀ।
ਠੀਕ ਹੈ।
ਜਿਹੜੀ ਦੀ ਪੈਕਿੰਗ ਆ ਸਿਰਫ 2 ਕਿੱਲੋ 'ਚ ਆ ਰਹੀ ਆ, ਕੋਈ 5 ਕਿੱਲੋ 'ਚ ਨਹੀਂ ਹੈਗੀ, ਕੋਈ 10 ਕਿੱਲੋ 'ਚ ਨਹੀਂ।
ਹੂੰ ਠੀਕ ਹੈ।
ਮਲਟੀਗ੍ਰੇਡ ਹੋਇਆ ਹੋਇਆ, ਉੱਪਰ ਲਿਖਿਆ ਹੋਇਆ ਇਹਦੇ ਜੀ, ਗ੍ਰੈਂਡ ਹੋਇਆ ਵੀ ਹੈ।
ਹੂੰ ਹੂੰ ਠੀਕ ਹੈ।
ਕਈ ਕਿਸਾਨ ਭਰਾ ਬੀਜ ਲੈਂਦੇ ਨੇ, ਉਹ ਘਰੇ ਬੀਜ ਰੱਖ ਲੈਂਦੇ ਵੀ ਆਪਣਾ ਘਰ ਦਾ ਬੀਜ ਬਣਾ ਲਿਆ ਜੀ।
ਹੂੰ ਠੀਕ ਹੈ।
ਉਹ ਆਪਣਾ 75 ਰੁਪਏ ਦਾ ਤਾਂ ਉਹ ਵਿਕੀ ਜਾਂਦਾ, ਫਿਰ ਉਹ 'ਤੇ ਖਰਚਾ ਆਉਂਦਾ 25 ਰੁਪਏ, 100 ਰੁਪਏ ਕਿੱਲੋ ਹੋ ਗਈ ਉਹ।
ਹੂੰ
ਇਹ ਆਪਾਂ ਨੂੰ 200 ਤੋਂ ਉੱਪਰ ਮਿਲ ਜਾਂਦੀ ਹੈ ਇਹ, ਮਿਲ ਜਾਂਦੀ ਹੈ ਜੀ ਕਿੱਲੋ।
ਹੂੰ ਹਾਂ, 200 ਦੇ ਨੇੜੇ ਤੇੜੇ ਮਿਲ ਜਾਂਦਾ।
ਅਤੇ ਸਿਰਫ 1000 ਰੁਪਏ ਕਿੱਲਾ ਆਪਣਾ ਹੋਰ ਪਊ 1200।
ਹੂੰ ਬਾਕੀ ਇਹ 'ਤੇ ਦਵਾਈ ਵਗੈਰਾ ਲੱਗੀ ਹੁੰਦੀ ਹੈ।
ਅਤੇ ਜੇ ਇੱਕ ਦਵਾਈ ਲੱਗੀ ਹੁੰਦੀ ਹੈ, ਬਿਨਾਂ ਦਵਾਈ ਤੋਂ ਜ਼ਮੀਨ ਬੀਜਣਾ ਹੈਗਾ ਜੀ ਇਹ, ਫਿਰ ਨਹੀਂ ਝਾੜ ਦਿੰਦੀ ਹੈਗੀ।
ਹੂੰ ਤੇ ਇੱਕ ਬਾਈ ਜਦੋਂ ਬੀਜਦੇ ਆ ਉਦੋਂ ਮਸ਼ੀਨ ਦੇ ਜ਼ੀਰੋ ਡਰਿਲ ਦੇ ਖੁੱਡ ਬੰਦ ਕਰਕੇ ਜਾਂ ਕਿਵੇਂ?
ਨਹੀਂ, ਸਾਰੇ ਖੁੱਡਾਂ 'ਚ ਛੱਡਣਾ ਜੀ।
ਠੀਕ ਆ, 12 ਕਿਲੋ ਪਾਉਣਾ ਕਿੱਲੇ, 12 ਕਿਲੋ ਤੇ ਸੈਟਿੰਗ ਆ ਜਾਂਦੀ ਆ ਮਸ਼ੀਨ ਦੀ ਵਧੀਆ।
12 ਕਿੱਲੋ ਕਿੱਲੇ ਦਾ ਜੀ। ਹਾਂਜੀ, ਜਮਾ ਡਾਊਨ ਕਰ ਦਿਓ ਉਰਲੀ ਸਾਈਡ ਮਸ਼ੀਨ ਨੂੰ, ਜਿੱਥੇ ਆਪਾਂ ਕਹਿੰਦੇ ਵੀ ਜ਼ੀਰੋ ਹੋ ਗਈ, ਉੱਥੇ ਪਾਉਂਦੀ ਹੈ 12 ਕਿੱਲੋ ਜੀ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਤੇ 11 ਪੂਰੀ ਨਾਲ ਵੀ।
11 ਪੋਰੀ ਮਸ਼ੀਨ ਹੁੰਦੀ ਹੈ ਜੀ ਉਹ, 13 ਪੋਰੀ ਨਾਲ ਬੀਜੀ ਨੇ, ਉਹ ਥੋੜ੍ਹੀ ਦਿੱਕਤ ਆ ਜਾਂਦੀ 13 ਦੀ ਨਾਲ, ਉਹ ਜਿਹੜਾ ਥੱਲੇ ਘਾਹ ਫੂਸ ਜਿਹਾ ਹੁੰਦਾ, ਉਹ ਵਿੱਚ ਫਸ ਜਾਂਦਾ।
ਠੀਕ ਹੈ। 13 ਨਾਲ ਕੀ ਚੱਕਰ ਪੈਂਦਾ?
ਫਿਰ ਉੱਥੋਂ ਮਸ਼ੀਨ ਚੱਕੀ ਜਾਂਦੇ ਆ, ਖੁੱਡ ਖਾਲੀ ਰਹਿ ਜਾਂਦੇ ਨੇ, ਪਰਾਲੀ ਉਹ ਰਹਿ ਜਾਂਦੀ।
ਹਾਂ, ਉਹ ਕਣਕ ਵਾਲੀ ਪਰਾਲੀ ਹੁੰਦੀ ਆ।
11 ਦੇ ਵਧੀਆ ਚੱਲਦੀ ਹੈ ਜੀ।
ਤੇ ਬਾਈ ਜਦੋਂ ਬੰਸੀ ਗੋਲਡ ਫਿਰ ਆਪਾਂ ਇੱਕ ਵਾਰੀ ਬੀਜਤਾ, ਇਸ ਤੋਂ ਬਾਅਦ ਫਿਰ ਨਾਲ ਦੀ ਨਾਲ ਕੋਈ ਸਪਰੇ?
ਸਪਰੇਅ 18 ਕੁ ਦਿਨਾਂ ਬਾਅਦ ਇਹ ਪਾਣੀ ਭਾਲਦੀ ਹੈ ਜੀ।
ਠੀਕ ਹੈ।
ਉਹਦੇ 20 ਕਿਲੋ ਯੂਰੀਆ, 20 ਕਿਲੋ ਪਟਾਸ ਇੱਕ ਏਕੜ ਦਾ ਪਾਉਣਾ ਗਾ ਜੀ।
ਹੂੰ, ਠੀਕ ਹੈ। ਕੱਖਾਂ ਵਾਲੀ?
ਕੱਖਾਂ ਵਾਲੀ ਤਾਂ ਬਾਈ ਹੁਣ ਚੱਲ ਪਈ, ਨਵੀਂ ਆ ਗਈ।
Paddy?
ਹਾਂਜੀ, Paddy.
ਹੂੰ,
ਉਹ ਵੀ ਆਪਾਂ ਛਿੜਕ ਸਕਦੇ ਹਾਂ, ਉਹ ਬੀਜਣ ਤੋਂ ਤੁਰੰਤ।
ਠੀਕ ਹੈ। ਉਹ 2 ਤੋਂ 3 ਲੀਟਰ ਨਾਲ ਦੀ ਨਾਲ ਕਰਦੀ।
ਹਾਂਜੀ ਹਾਂ, ਨਾਲ ਦੀ ਨਾਲ ਉਹਦੀ ਸਪਰੇਅ ਕਰਨੀ ਆ 48 ਘੰਟਿਆਂ ਦੇ ਵਿੱਚ ਵਿੱਚ ਹੀ।
ਠੀਕ ਹੈ। 12 ਕਿਲੋ ਵੀ ਪਾਉਣੇ ਕਿੱਲੇ ਦਾ?
12 ਕਿਲੋ ਕਿੱਲੇ ਦਾ ਜੀ।
ਠੀਕ ਹੈ, 12 ਕਿਲੋ ਪਾ ਕੇ ਫਿਰ ਇਹ ਤੋਂ ਬਾਅਦ ਜਦੋਂ ਉਹ ਯੂਰੀਆ ਪਾਤਾ, ਨਾਲ ਪਟਾਸ ਪਾਤੀ, ਇਸ ਤੋਂ ਬਾਅਦ?
ਹਾਂਜੀ, ਉਹ ਤੋਂ ਬਾਅਦ ਕੋਈ ਖੁਰਾਕ ਨਹੀਂ ਪਾਉਣੀ ਇਹਨੂੰ, ਫਿਰ ਸਪਰੇਹਾਂ ਹੋਣਗੀਆਂ ਤੇ ਸੁੰਡੀ ਵਾਲੀ ਤੇ ਤੇਲੇ ਵਾਲੀ।
ਠੀਕ ਹੈ, ਠੀਕ ਹੈ। ਉਹ ਕਦੋਂ ਕਦੋਂ ਹੁੰਦੀਆਂ ਨੇ?
ਉਹ ਬਸ ਉਹਦਾ ਨਿਰੀਖਣ ਕਰਦਾ ਰਹੋ, ਹਰ ਰੋਜ਼ ਗੇੜਾ ਦਿਓ ਖੇਤ ਸਵੇਰੇ ਸ਼ਾਮ।
ਹੂੰ, ਠੀਕ ਹੈ।
ਦੇਖੋ ਚਿੱਟਾ ਤੇਲਾ ਵੀ ਹੁੰਦਾ, ਸੁੰਡੀ ਵੀ ਆਉਂਦੀ ਆ ਪੱਤਿਆਂ 'ਚ, ਜਿੱਥੇ ਕਿਤੇ ਗਲੀਆਂ ਹੁੰਦੀਆਂ ਦੇਖੋ।
ਹੂੰ, ਠੀਕ ਹੈ।
ਜੇ ਹੁਣ ਪਏਗੀ ਬਾਹਲੀ ਫਿਰ ਤਾਂ ਨਾਲੇ ਨੁਕਸਾਨ ਹੋ ਜਾਂਦਾ, ਪਹਿਲਾਂ ਹੀ ਕਰ ਹੀ ਦਿਓ।
ਕਹਿਣੀ ਕਿ ਠੀਕ ਹੈ, ਪਹਿਲਾਂ ਹੀ ਕਰਦੀ ਹੈ।
ਹਾਂਜੀ ਹਾਂਜੀ
ਤੇ ਮਤਲਬ 65 70 ਕੁ ਦਿਨਾਂ ਦੇ ਵਿੱਚ ਓਕੇ ਹੋ ਜਾਂਦੀ ਹੈ ਪੱਕ ਕੇ।
ਹਾਂਜੀ, 75 ਦਿਨਾਂ ਦੀ ਮਸ਼ੀਨ ਚੱਲ ਪੈਂਦੀ ਹੈ ਜੀ।
ਠੀਕ ਹੈ। ਫਿਰ ਇਹਨੂੰ ਕੰਬਾਈਨ ਨਾਲ ਵੱਢਦੇ ਹੋ?
ਹਾਂ, ਕੰਬਾਈਨ ਵੱਢਦੀ ਹੈ ਜੀ।
ਠੀਕ ਹੈ, ਕੰਬਾਈਨ ਨਾਲ ਵੱਢ ਕੇ ਫਿਰ ਕੀ ਰੇਟ ਲੱਗੀ ਤੀ ਪਿਛਲੇ ਸਾਲ?
ਆਪਣੀ 75 ਤੋਂ ਕਦੇ ਘਟੀ ਨਹੀਂ, ਇੱਕ ਵਾਰੀ 72 ਲੱਗੀ ਸੀ।
ਠੀਕ ਹੈ, 7500 ਨੂੰ ਲੱਗਦੀ ਆ।
ਹਾਂਜੀ, 7500 ਨਹੀਂ ਲੱਗਦੀ, ਸੁਨਾਮ ਲੈ ਕੇ ਜਾਂਦੀ ਹੁੰਦੀ ਜੀ।
ਫਿਰ ਸੁਨਾਮ ਮੰਡੀ ਦੇ ਵਿੱਚ ਰੇਟ ਦਾ ਹੀ ਫਰਕ ਰਹਿੰਦਾ ਇਹਦਾ ਦੂਜੀਆਂ ਮੰਡੀ?
ਹਾਂਜੀ ਹਾਂ, ਰੇਟ ਦਾ ਫਰਕ ਰਹਿੰਦਾ ਜੀ।
ਠੀਕ ਹੈ,
ਇਹ ਕੁਆਲਿਟੀ ਹੈ ਦਾਣੇ ਦੀ, ਫਰਕ ਹੈਗਾ ਇਹਦਾ ਜੀ, ਇਹਦਾ ਗਾਹਕ ਵੱਧ ਲੱਗਦਾ ਇੱਥੇ।
ਠੀਕ ਹੈ।
ਹਾਂਜੀ
ਤੇ ਆਪਾਂ ਵੀ ਬਾਈ ਐਤਕੀ ਲਾ ਰਹੇ
ਹਾਂ ਜੀ, ਇਸ ਸਾਲ ਆਪਾਂ ਵੀ ਲਾ ਰਹੇ ਹਾਂ ਜੀ।
Bansi Gold.
ਹਾਂ ਜੀ, 15 ਕਿੱਲੇ ਵਾਹਣ ਦੇ ਜੀ।
ਠੀਕ ਹੈ। ਪਿਛਲੇ ਸਾਲ ਹੋਰ ਵੀ ਤੀ ਕੋਈ?
ਹਾਂ, ਕੁਛ ਇਹ ਵੀ ਲਾਇਆ ਹੋਇਆ ਤੀ ਜੀ Bansi Gold ਜੀ।
ਠੀਕ ਹੈ। ਤੇ ਕਿਵੇਂ ਰਿਹਾ ਇਹਦਾ ਤੇ ਉਹਦਾ ਮੁਕਾਬਲਾ?
ਸਾਨੂੰ ਇਹਦਾ ਝਾੜ ਵਧੀਆ ਲੱਗਿਆ ਜੀ ਉਹਦੇ ਨਾਲੋਂ, ਅਤੇ ਇਹ ਇੱਕ ਕੱਚੀ ਰਹਿੰਦੀ ਆ, ਹਰੀ ਰਹਿੰਦੀ ਹੈਗੀ ਅਤੇ ਪੀਲਾਪਣ ਘੱਟ ਆਉਂਦਾ ਜੀ ਇਹ 'ਚ।
ਠੀਕ ਹੈ। ਹੂੰ, ਤਾਂਹੀਓ ਸਾਰਾ ਇਹ ਲਾ ਰਿਹਾ।
ਹਾਂ, ਇਸ ਵਾਰ ਇਹੀ ਸਾਨੂੰ ਵਧੀਆ ਲੱਗਿਆ, ਇਹੀ ਲਾਵਾਂਗੇ ਅਸੀਂ।
ਠੀਕ ਆ, ਵੀ ਆਪਾਂ 15 ਦੇ 15 ਕਿੱਲੇ Bansi Gold, Bansi Gold ਦੇ ਲਾ ਦੇਣੇ ਨੇ।
Bansi Gold ਦੇ ਲਾਵਾਂਗੇ ਜੀ।
ਤੇ ਇੱਕ ਤਾਂ ਇਹਦਾ ਕਿਸਾਨ ਵੀਰੋ ਰੇਹ ਬਹੁਤ ਬਣ ਜਾਂਦਾ ਖੇਤ ਖੇਤ ਦੇ ਵਿੱਚ, ਤੇ ਦੂਜੀ ਗੱਲ ਖਰਚਾ ਵੀ ਕੱਢਦੀ ਆ ਇਹ।
ਹਾਂ, ਰੇਹ ਬਹੁਤ ਬਣਦਾ ਜੀ। ਹਾਂ, ਖਰਚਾ ਆਪਦਾ ਕੱਢ ਦਿੰਦੀ ਹੈ ਜੀ, ਆਪਦਾ ਖਰਚਾ ਕੋ ਫਸਲ ਦੋਨੇ ਫਸਲਾਂ ਦਾ ਖਰਚਾ ਕੱਢ ਦਿੰਦੀ ਹੈ ਜੀ ਇਹ।
ਹਾਂ ਜੇ ਠੀਕ ਆ।
ਹਾਂ,
ਤੇ ਵਿੱਚ ਹੀ ਵੀ ਮੂੰਗੀ ਦਾ, ਵਿੱਚ ਹੀ ਝੋਨੇ ਦਾ।
ਵਿੱਚ ਹੀ ਝੋਨੇ ਦਾ ਜੀ। ਹਾਂ
ਠੀਕ ਹੈ, ਜੇ ਧਿਆਨ ਦੇ ਕੇ ਕਰੀਏ
ਹਾਂਜੀ,
ਹਾਂ,
ਜੇ।
ਇਹ ਨਹੀਂ ਹੈਗਾ ਬੀਜ ਕੇ ਅਗਲਾ ਕਹਿੰਦਾ ਜੇ ਹੋਊਗੀ ਹੋਊਗੀ, ਨਹੀਂ ਨਾ ਸਹੀ, ਉਹ ਕੰਮ ਨਹੀਂ।
ਹਾਂ, ਹੂੰ
ਇਹ ਧਿਆਨ ਦਿਓ, ਬੀਜਿਆ ਖਰਚਾ ਕਰਿਆ, ਫੇਰ ਖਰਚਾ ਕੱਢੂਗੀ ਸਾਰੇ ਸਾਲ ਦਾ ਇਹ।
ਹੂੰ, ਹਾਂ, ਫਿਰ ਵੀ ਸਾਰੇ ਸਾਲ ਦਾ ਖਰਚਾ ਕੱਢ।
ਉਹਦੇ ਘਰ ਦਾ ਵੀ ਕੱਢਦੇ ਆ, ਦੋਨੇ ਫਸਲਾਂ ਦਾ ਕੱਢਣਾ ਹੀ ਕੱਢਣਾ ਜੀ।
ਸਾਰੇ ਸਾਲ ਦਾ ਖਰਚਾ ਦੋਨੇ ਫਸਲਾਂ ਦਾ ਜੀ, ਕਣਕ ਝੋਨਾ, ਉਹਨਾਂ ਦਾ ਖਰਚਾ ਕੱਢਦੀ ਹੈ ਜੀ।
ਹੂੰ, ਰੇਟ ਬਹੁਤ ਹੋ ਜਾਂਦਾ ਨਾ।
ਹਾਂਜੀ,
ਰੇਟ ਬਈ ਫਿਰ 7000 ਨੂੰ ਕਿੱਲੇ ਦੀ ਲਾ ਕੇ ਤਾਂ ਜੇ ਮੰਨ ਲਓ 7 ਕੁਆਂਟਲ ਵੀ ਹੁੰਦੇ, 50,000 ਦੀ ਹੋ ਜਾਂਦੀ ਹੈ ਕਿ
50 ਤੱਕ ਵਗ ਜਾਂਦੀ, 50,000 ਤੱਕ ਜੀ।
ਹੋ ਜਾਂਦੀ।
ਇੱਕ ਸਾਲ 53,000 ਦੀ ਵੀ ਹੋਈ ਹੈ ਕਿੱਲੇ ਦੀ।
ਤੁਹਾਡੀ।
ਹਾਂਜੀ, ਉਦੋਂ 8200 ਨੂੰ ਲੱਗ ਗਈ ਸੀ।
ਉਦੋਂ 8200 ਨੂੰ ਲੱਗੀ, 53,000 ਦੀ ਕਿੱਲੇ ਦੀ ਹੋ ਜਾਂਦੀ।
ਹਾਂਜੀ ਹਾਂਜੀ।
ਠੀਕ ਹੈ। ਤੇ ਐਤਕੀ ਫਿਰ ਬਾਈ ਲਾ ਕੇ ਦੇਖਣੀ ਹੈ।
ਐਤਕੀ ਲਾ ਕੇ ਦੇਖਣੀ ਜੀ।
ਤੇ ਬਾਕੀ ਵੀਰੋ ਬੀਜਣ ਵੇਲੇ ਵੀ ਤੁਹਾਨੂੰ ਵੀਡੀਓ ਪਾ ਕੇ ਦੱਸਾਂਗੇ ਵੀ ਮਸ਼ੀਨ ਦੇ ਖੁੱਡ ਖੋਲ ਕੇ ਇਸ ਤਰ੍ਹਾਂ ਬੀਜ ਰਹੇ ਹਾਂ, ਤੇ ਇਸ ਤੋਂ ਬਾਅਦ ਜਿਵੇਂ ਜਿਵੇਂ ਦੀ ਫਸਲ ਹੁੰਦੀ ਰਹੂਗੀ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ, thank you.